ਕੌਮੀ ਇਨਸਾਫ਼ ਮੋਰਚੇ ਨੂੰ ਲੱਗਿਆਂ ਤਕਰੀਬਨ 25 ਮਹੀਨੇ ਹੋ ਚੁੱਕੇ, ਪਰੰਤੂ ਸਰਕਾਰਾਂ ਇਨਸਾਫ਼ ਦੇ ਨਹੀਂ ਰਹੀਆਂ। ਇਹ ਸਰਕਾਰਾਂ ਜਿਹੜੀਆਂ ਇਹ ਵਾਅਦੇ ਕਰਦੀਆਂ, ਮੁੱਕਰਦੀਆਂ, ਸਿੱਖਾਂ ਨੂੰ ਇੱਕ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਇਹਨਾਂ ਸਰਕਾਰਾਂ ਵੱਲੋਂ, ਭਾਵੇਂ ਉਹ ਸੈਂਟਰ ਦੀ ਸਰਕਾਰ ਹੈ, ਭਾਵੇਂ ਉਹ punjab ਦੀ ਸਰਕਾਰ ਹੈ, ਕਿਉਂਕਿ ਉਹ ਜਿਹੜਾ punjab ਦੇ ਮੁੱਦਿਆਂ ਦੀ ਗੱਲ ਕਰਦਾ ਸੀ, ਅੱਜ ਉਹਨਾਂ ਨੂੰ ਵਿਸਾਰ ਚੁੱਕਿਆ ਮੁੱਖ ਮੰਤਰੀ ਭਗਵੰਤ ਮਾਨ। ਜਦ ਕੁਰਸੀ ਆ ਜਾਂਦੀ ਹੈ ਨਾ, ਉਹ ਕੁਰਸੀ ਦੇ ਨਸ਼ੇ 'ਚ punjab ਦਾ ਜਿਹੜੇ ਹੱਕ ਹੈ, punjab ਦੇ ਮੁੱਦੇ ਆ, ਉਹਨਾਂ ਨੂੰ ਭੁੱਲ ਜਾਂਦੇ। ਸੋ ਇਹ ਵੀ ਸਰਕਾਰ ਭੁੱਲ ਚੁੱਕੀ। ਉਹ ਬੰਦੀ ਸਿੰਘ ਜਿਹੜੇ ਕੋਰਟ ਵੱਲੋਂ ਮਿਲੀਆਂ ਸਜ਼ਾਵਾਂ ਦੁੱਗਣੀਆਂ ਕੱਟ ਚੁੱਕੇ, ਪਰੰਤੂ ਸਰਕਾਰਾਂ ਉਹਨਾਂ ਦੀ ਰਿਹਾਈਆਂ ਨਹੀਂ ਕਰ ਰਹੀਆਂ, ਭਾਵੇਂ punjab ਸਰਕਾਰ ਹੈ, ਭਾਵੇਂ ਸੈਂਟਰ ਦੀ ਸਰਕਾਰ ਹੈ।
ਇਹ ਨਹੀਂ ਹੋ ਸਕਦਾ ਵੀ ਇੱਕ ਜਗ੍ਹਾ ਮੋਰਚਾ ਜਿਹੜੀ ਇੱਕ ਤਾਕਤ ਇੱਕ ਜਗ੍ਹਾ ਇਕੱਠੀ ਕੀਤੀ ਜਾਵੇ, ਤੁਹਾਡੀਆਂ ਮੰਗਾਂ ਵਿੱਚ ਜਿਹੜੀ ਸ਼ਾਮਲ ਕੀਤੀਆਂ ਜਾਣ।
ਦੇਖੋ, ਜਿਹੜਾ ਕਿਸਾਨਾਂ ਦਾ ਮੋਰਚੇ ਦੀ ਗੱਲ ਹੈ, ਉਹਨਾਂ ਨੇ ਜਾਣਾ ਸੀ ਆਪਣੇ ਹੱਕ ਲੈਣ ਲਈ ਸਰਕਾਰਾਂ ਤੋਂ, ਸੈਂਟਰ ਦੀ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਉਣ ਲਈ, ਕਿਉਂਕਿ ਜਿਹੜਾ 2021 'ਚ ਉਹਨਾਂ ਨੇ ਸੰਘਰਸ਼ ਲੜਿਆ, ਉਸ ਟਾਈਮ ਜਿਹੜੇ ਸਰਕਾਰਾਂ ਨੇ, ਸੈਂਟਰ ਦੀ ਸਰਕਾਰ ਨੇ ਵਾਅਦੇ ਕੀਤੇ ਸੀ, ਉਸ ਤੋਂ ਮੁੱਕਰੀ ਹੈ। ਬਿਲਕੁਲ ਜੀ, ਕਮੇਟੀਆਂ ਬਣਾ ਕੇ ਡਿਊਟੀਆਂ ਲਾਈਆਂ ਜਾਣਗੀਆਂ, ਉਹ ਪਿੰਡਾਂ 'ਚ ਪ੍ਰਚਾਰ ਕਰਨਗੇ ਕਿ ਸਰਕਾਰਾਂ ਇਹਨਾਂ ਮੁੱਦਿਆਂ 'ਤੇ ਇਨਸਾਫ ਦੇਣ ਲਈ ਤਿਆਰ ਨੇ। ਸੋ ਆਉਣ ਵਾਲੇ ਦਿਨਾਂ 'ਚ ਇਹ ਪ੍ਰਚਾਰ ਦੀ ਲਹਿਰ ਹੈ, ਉਹ ਵੱਡੇ ਪੱਧਰ 'ਤੇ ਸ਼ੁਰੂ ਕਰਨ ਜਾ ਰਹੇ।
ਤੇ 27 ਚ ਵੋਟਾਂ ਪੈਣੀਆਂ ਨੇ, ਫਿਰ ਇੱਕ ਪਾਸੇ ਦੂਜੀ ਪਾਰਟੀ ਵੀ ਹੈ ਅਕਾਲੀ ਦਲ ਵਾਰਿਸ punjab ਦੇ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਜਿਹੜੀ ਪਾਰਟੀ ਬਣੀ, ਉਹਨਾਂ ਦੀ ਪਾਰਟੀ ਦੇ ਵਿੱਚ ਵੀ ਇੱਕ ਮਤਾ ਪਾਸ ਕੀਤਾ ਗਿਆ ਬੰਦੀ ਸਿੰਘਾਂ ਦਾ, ਕੀ ਲੱਗਦਾ ਵੀ ਉਹ ਪਾਰਟੀ ਕਿੰਨੀ ਕੁ ਕਾਮਯਾਬ ਹੋਊਗੀ? ਜੋ ਅੰਮ੍ਰਿਤਪਾਲ ਨੇ ਜੋ ਪਾਰਟੀ ਬਣਾਈ ਹੈ, ਉਹਨੂੰ ਸਹੀ ਮੰਨਦੇ ਹੋ ਤੁਸੀਂ?
ਦੇਖੋ, ਉਹਨਾਂ ਦਾ ਆਪਣੇ ਨਿੱਜੀ ਮਸਲਾ। ਅਸੀਂ ਦੇਖੋ, ਕੌਮੀ ਇਨਸਾਫ਼ ਮੋਰਚਾ ਲੱਗਿਆ ਜਿਹੜਾ, ਉਹ ਕੌਮੀ ਮੁੱਦਿਆਂ ਤੇ ਲੱਗਿਆ। ਅਸੀਂ ਸਾਰੀ ਪਾਰਟੀਆਂ ਦੇ ਸਤਿਕਾਰ ਕਰਦੇ ਹਾਂ ਕਿ ਜਿਹੜਾ ਵੀ ਕੋਈ punjab ਦੀ ਗੱਲ ਕਰਦਾ। ਉਹ 16 ਤਰੀਕ ਨੂੰ ਅਸੀਂ ਸਾਰੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਦੀ ਮੀਟਿੰਗ ਸੱਦੀ ਹੈ। ਉੱਥੇ ਵਿਚਾਰ ਉਹਨਾਂ ਦੇ ਲਏ ਜਾਣਗੇ ਵੀ ਆਪਾਂ ਨੂੰ ਅਗਲਾ ਪ੍ਰੋਗਰਾਮ ਕੀ ਦੇਣਾ ਚਾਹੀਦਾ। ਸੋ ਉਹਨਾਂ ਸਾਰਿਆਂ ਦੀ ਸਲਾਹ ਨਾਲ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਬਣ ਜਾਣੀ ਹੈ, ਇਸ ਕਰਕੇ ਅਸੀਂ ਅਗਲਾ ਪ੍ਰੋਗਰਾਮ ਉੱਥੇ ਤੈਅ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ maninder ਸਿੰਘ ਤੇ ਤੁਸੀਂ pendu tv ਦੇਖ ਰਹੇ ਹੋ। ਅੱਜ ਸਾਡੇ ਨਾਲ ਮੌਜੂਦ ਨੇ ਕੌਮੀ ਇਨਸਾਫ਼ ਮੋਰਚੇ ਦੇ ਸਰਪ੍ਰਸਤ ਬਾਪੂ ਗੁਰਚਰਨ ਸਿੰਘ ਜੀ। ਤੇ ਅੱਜ ਜਿਹੜੀ ਕੌਮੀ ਇਨਸਾਫ਼ ਮੋਰਚੇ ਨੂੰ ਲੈ ਕੇ ਮੀਟਿੰਗ ਹੋਈ ਹੈ, ਜੋ ਕੌਮੀ ਇਨਸਾਫ਼ ਮੋਰਚੇ ਦੇ ਵਿੱਚ ਇਕੱਠ ਘੱਟ ਰਿਹਾ, ਉਹਦੇ ਰਿਲੇਟਡ ਵੀ ਉੱਥੇ ਲੋਕਾਂ ਨੇ ਇਕੱਠ ਕੀਤਾ ਜਾਵੇ, ਕੀ ਕੀ ਫੈਸਲੇ ਲਏ ਗਏ ਨੇ, ਕੀ ਕੀ ਮਤੇ ਪਾਸ ਕੀਤੇ ਗਏ ਨੇ, ਸਾਡੇ ਨਾਲ ਮੌਜੂਦ ਹੋਣਗੇ ਬਾਪੂ ਗੁਰਚਰਨ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜੋ ਮੀਟਿੰਗ ਹੋਈ ਹੈ, ਅਹਿਮ ਮੀਟਿੰਗ ਕੀਤੀ ਗਈ ਹੈ ਕੌਮੀ ਇਨਸਾਫ਼ ਮੋਰਚੇ ਨੂੰ ਮੱਦੇਨਜ਼ਰ ਰੱਖਦੇ ਹੋਏ। ਪਹਿਲਾਂ ਉੱਥੇ 7 ਦਾ ਪ੍ਰੋਗਰਾਮ ਦਿੱਤਾ ਗਿਆ ਜਦੋਂ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕਰਨਾ ਸੀਗਾ, ਉਸ ਤੋਂ ਬਾਅਦ ਮਹਾਪੰਚਾਇਤ ਹੋਈ ਹੈ ਤੇ ਅੱਜ ਮੀਟਿੰਗ ਰੱਖੀ ਗਈ ਹੈ। ਕੀ ਮਕਸਦ ਹੈ ਇਸ ਮੀਟਿੰਗ ਦਾ ਜੀ?
ਕੌਮੀ ਇਨਸਾਫ਼ ਮੋਰਚੇ ਨੂੰ ਲੱਗਿਆਂ ਤਕਰੀਬਨ 25 ਮਹੀਨੇ ਹੋ ਚੁੱਕੇ, ਪਰੰਤੂ ਸਰਕਾਰਾਂ ਇਨਸਾਫ ਦੇ ਨਹੀਂ ਰਹੀਆਂ।
ਅਸੀਂ ਸਰਕਾਰਾਂ ਤੋਂ ਮੀਟਿੰਗਾਂ ਵੀ ਹੁੰਦੀਆਂ ਰਹੀਆਂ ਸਮੇਂ-ਸਮੇਂ ਤੇ, ਪ੍ਰੋਗਰਾਮ ਵੀ ਉਲੀਕੇ ਜਾਂਦੇ ਰਹੇ ਕੌਮੀ ਇਨਸਾਫ਼ ਮੋਰਚੇ ਵੱਲੋਂ, ਪਰੰਤੂ ਸਰਕਾਰਾਂ ਦਾ ਜਿਸ ਤਰ੍ਹਾਂ ਰਵੱਈਆ ਰਿਹਾ ਵੀ ਨਾ ਤਾਂ ਗੱਲ ਕਰਨ ਨੂੰ ਤਿਆਰ ਹੈ, ਨਾ ਗੱਲਾਂ ਮੰਨਣ ਨੂੰ ਤਿਆਰ ਹੈ, ਕਿਉਂਕਿ ਜਿਹੜੇ ਸਾਡੇ ਮੁੱਦੇ ਹੈ ਉਹ ਜਿੱਥੇ ਸਾਡੀ ਧਾਰਮਿਕ ਉਸ ਨਾਲ ਜੁੜੇ ਹੈ ਭਾਵਨਾਵਾਂ ਨਾਲ, ਉੱਥੇ ਮਨੁੱਖੀ ਅਧਿਕਾਰਾਂ ਨਾਲ ਵੀ ਜੁੜੇ ਹੋਏ ਹੈ, ਕਿਉਂਕਿ ਉਹ ਬੰਦੀ ਸਿੰਘ ਜਿਹੜੇ ਕੋਰਟ ਵੱਲੋਂ ਮਿਲੀਆਂ ਸਜ਼ਾਵਾਂ ਦੁੱਗਣੀਆਂ ਕੱਟ ਚੁੱਕੇ, ਪਰੰਤੂ ਸਰਕਾਰਾਂ ਉਹਨਾਂ ਦੀ ਰਿਹਾਈਆਂ ਨਹੀਂ ਕਰ ਰਹੀਆਂ, ਭਾਵੇਂ punjab ਸਰਕਾਰ ਹੈ ਭਾਵੇਂ ਸੈਂਟਰ ਦੀ ਸਰਕਾਰ ਹੈ। ਇਸ ਲਈ ਅਸੀਂ ਅਗਲਾ ਕੋਈ ਪ੍ਰੋਗਰਾਮ ਉਲੀਕਣ ਵਾਸਤੇ ਅੱਜ ਮੀਟਿੰਗ ਸੱਦੀ ਸੀ ਸਾਰੀ ਪਾਰਟੀਆਂ ਦੇ ਨੁਮਾਇੰਦਿਆਂ ਦੀ। ਤਕਰੀਬਨ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਕਾਫੀ ਆਗੂ ਸਾਹਿਬਾਨ ਇੱਥੇ ਪਹੁੰਚੇ ਸੀ। ਅੱਜ ਵਿਚਾਰਾਂ ਹੋਈਆਂ ਕਿ ਅਸੀਂ ਹੁਣ ਇੱਕ 16 ਫਰਵਰੀ ਨੂੰ ਕੌਮੀ ਇਨਸਾਫ਼ ਵਿੱਚ ਮੀਟਿੰਗ ਰੱਖ ਰਹੇ ਹਾਂ, ਉਹਨਾਂ ਸਾਰੀ ਜਥੇਬੰਦੀਆਂ ਦੇ ਨਾਲ ਸੰਪਰਕ ਕਰਕੇ ਉਹਨਾਂ ਦੇ ਸੁਝਾਅ ਲੈਣ ਵਾਸਤੇ। ਉਸ ਤੋਂ ਬਾਅਦ ਅਸੀਂ ਇੱਕ ਵੱਡਾ ਪ੍ਰੋਗਰਾਮ ਦਾ ਐਲਾਨ ਕਰਨ ਜਾ ਰਹੇ ਹਾਂ ਕੌਮੀ ਇਨਸਾਫ਼ ਮੋਰਚੇ ਵੱਲੋਂ। ਸੋ ਉਸ 'ਤੇ ਅੱਜ ਵਿਚਾਰ ਚਰਚਾ ਹੋਈ ਹੈ, ਸਾਰਿਆਂ ਨੇ ਆਪਣੇ ਸੁਝਾਅ ਦਿੱਤੇ, ਸਹਿਮਤੀ ਪ੍ਰਗਟ ਕੀਤੀ ਹੈ। ਆਉਣ ਵਾਲੇ 16 ਤਰੀਕ ਨੂੰ ਅਸੀਂ ਪ੍ਰੋਗਰਾਮ ਦੇਣਾ।
ਕੀ ਕੀ ਮਤਲਬ ਮੀਟਿੰਗਾਂ ਕਰੀਆਂ ਗਈਆਂ, ਜਥੇਬੰਦੀਆਂ ਕਿਹੜੀਆਂ ਕਿਹੜੀਆਂ ਨਾਲ ਤੁਹਾਡੇ ਚੱਲਣ ਨੂੰ ਤਿਆਰ ਨੇ? ਗੱਲਬਾਤ ਹੋਈ, ਅੱਜ ਪਹੁੰਚੇ ਸੀਗੇ ਦਰਸ਼ਨਪਾਲ ਜੀ, ਹੈ ਨਾ, ਕ੍ਰਾਂਤੀਕਾਰੀ ਯੂਨੀਅਨ ਦੇ ਪ੍ਰਧਾਨ ਨੇ ਜਿਹੜੇ, ਹੋਰ ਜਥੇਬੰਦੀਆਂ ਕੌਣ ਜਿਹੜੀਆਂ ਤੁਹਾਡੀ ਸਪੋਰਟ ਲਈ ਅੱਗੇ ਆਉਣਗੀਆਂ? ਗੱਲਬਾਤ ਹੋਈ ਉਹਨਾਂ ਨਾਲ ਮੀਟਿੰਗ ਦੇ ਵਿੱਚ, ਇਹ ਗੱਲਬਾਤ ਹੋਈ ਹੈ ਕੋਈ ਵੀ ਕਿਸਾਨ ਜਥੇਬੰਦੀਆਂ ਵੀ ਸਾਥ ਦੇਣ, ਮੋਰਚਾ ਜਿਹੜਾ ਵੀ ਮੋਰਚੇ ਨੂੰ ਹੋਰ ਵੀ ਜਿਹੜਾ ਤਾਕਤ ਮਿਲੇ?
ਦੇਖੋ, ਜਿੰਨੀਆਂ ਵੀ ਮਨੁੱਖੀ ਅਧਿਕਾਰਾਂ ਨੂੰ ਪਿਆਰ ਕਰਨ ਵਾਲੀ ਜਥੇਬੰਦੀਆਂ ਕੋਈ ਉਸ 'ਤੇ ਆਪਣਾ ਸੰਘਰਸ਼ ਕਰ ਰਹੀਆਂ, ਭਾਵੇਂ ਕਿਸਾਨ ਜਥੇਬੰਦੀਆਂ ਭਾਵੇਂ ਪੋਲੀਟੀਕਲ ਜਥੇਬੰਦੀਆਂ, ਕਿਉਂਕਿ ਅੱਜ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਉਹ ਇੱਕ ਮਨੁੱਖੀ ਅਧਿਕਾਰਾਂ ਦਾ ਮੁੱਦਾ, ਉਸ ਦੇ ਨਾਲ ਹਰ ਇੱਕ ਦੀ ਭਾਵਨਾਵਾਂ ਜੁੜੀ ਹੈ। ਕਿਉਂਕਿ ਇੱਥੇ ਤੱਕ ਵੀ ਜਿਹੜੀਆਂ ਪਿਛਲੀ ਸਮੇਂ 'ਚ ਸਰਕਾਰਾਂ ਵੀ ਰਹੀਆਂ ਉਹ ਵੀ ਅੱਜ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਰਹੀਆਂ। ਸੋ ਇਸ ਕਰਕੇ ਅਸੀਂ ਸਾਰੀ ਪਾਰਟੀਆਂ ਦਾ ਸਹਿਯੋਗ ਲੈਣਾ, ਆਉਣ ਵਾਲੇ ਦਿਨਾਂ 'ਚ ਅਸੀਂ ਸਾਰਿਆਂ ਤੱਕ ਸੰਪਰਕ ਕਰਕੇ 16 ਫਰਵਰੀ ਦੀ ਜਿਹੜੀ ਮੀਟਿੰਗ ਸੱਦੀ ਹੈ ਉਸ 'ਤੇ ਵਿਚਾਰ ਕਰਨੀ ਹੈ ਵੀ ਅਗਲਾ ਪ੍ਰੋਗਰਾਮ ਕੀ ਦਿੱਤਾ ਜਾਵੇ ਤਾਂ ਕਿ ਅਸੀਂ ਸਰਕਾਰਾਂ ਤੋਂ ਇਨਸਾਫ ਲੈ ਸਕੀਏ।
ਲੋਕਾਂ ਦੀ ਇੱਕ ਮੰਗ ਰਹਿੰਦੀ ਹੈ ਨਾ ਵੀ ਜਿਹੜੇ ਮੋਰਚੇ ਲੱਗੇ ਹੋਏ ਨੇ, ਅਲੱਗ-ਅਲੱਗ ਜਗ੍ਹਾ ਲੱਗੇ ਹੋਏ ਨੇ, ਹੈ ਨਾ, ਖਨੌਰੀ ਬਾਰਡਰ ਲੱਗਿਆ ਵਾ, ਸ਼ੰਭੂ ਬਾਰਡਰ ਲੱਗਿਆ ਵਾ, ਇੱਕ ਮੋਹਾਲੀ ਲੱਗਿਆ ਵਾ, ਕਿਉਂ ਨਾ ਵੀ ਇੱਕੇ ਮੋਰਚਾ ਲਗਾਇਆ ਜਾਵੇ, ਉਹਦੇ ਵਿੱਚ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਉਹਦੇ ਵਿੱਚ ਇਹ ਜਿਹੜੀਆਂ ਮੰਗਾਈਆਂ ਜਾਣ, ਵੀ ਜਿੱਥੇ 12 ਮੰਗਾਂ ਨੇ ਉੱਥੇ 20 ਮੰਗਾਂ ਹੋ ਜਾਣਗੀਆਂ। ਇਹ ਨਹੀਂ ਹੋ ਸਕਦਾ ਵੀ ਇੱਕ ਜਗ੍ਹਾ ਮੋਰਚਾ ਜਿਹੜੀ ਇੱਕ ਤਾਕਤ ਇੱਕ ਜਗ੍ਹਾ ਇਕੱਠੀ ਕੀਤੀ ਜਾਵੇ, ਤੁਹਾਡੀਆਂ ਮੰਗਾਂ ਵਿੱਚ ਜਿਹੜੀ ਸ਼ਾਮਲ ਕੀਤੀਆਂ ਜਾਣ?
ਦੇਖੋ, ਜਿਹੜਾ ਕਿਸਾਨਾਂ ਦਾ ਮੋਰਚੇ ਦੀ ਗੱਲ ਹੈ, ਉਹਨਾਂ ਨੇ ਜਾਣਾ ਸੀ ਆਪਣੇ ਹੱਕ ਲੈਣ ਲਈ ਸਰਕਾਰਾਂ ਤੋਂ, ਸੈਂਟਰ ਦੀ ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਉਣ ਲਈ, ਕਿਉਂਕਿ ਜਿਹੜਾ 2021 'ਚ ਉਹਨਾਂ ਨੇ ਸੰਘਰਸ਼ ਲੜਿਆ ਉਸ ਟਾਈਮ ਜਿਹੜੇ ਸਰਕਾਰਾਂ ਨੇ, ਸੈਂਟਰ ਦੀ ਸਰਕਾਰ ਨੇ ਵਾਅਦੇ ਕੀਤੇ ਸੀ ਉਸ ਤੋਂ ਮੁੱਕਰੀ ਹੈ। ਸੋ ਇਸ ਕਰਕੇ ਉਹਨਾਂ ਨੂੰ ਉੱਥੇ ਜ਼ਬਰਦਸਤੀ ਰੋਕਿਆ ਗਿਆ, ਭਾਵੇਂ ਸ਼ੰਭੂ ਬਾਰਡਰ 'ਤੇ ਮੋਰਚਾ ਲੱਗਿਆ ਕਿਸਾਨੀ, ਤੇ ਇਸੇ ਤਰ੍ਹਾਂ ਖਨੌਰੀ ਬਾਰਡਰ ਤੇ। ਸੋ ਇਸ ਕਰਕੇ ਉਹਨਾਂ ਦੀ ਵੀ ਵੱਡੀ ਉਹ ਗੱਲ ਹੈ, ਜਿੱਥੇ ਅਸੀਂ ਆਪਣੇ ਕੌਮੀ ਇਨਸਾਫ਼ ਮੋਰਚੇ ਵਿੱਚ ਕੌਮੀ ਮੁੱਦਿਆਂ ਦੀ ਗੱਲ ਕਰਦੇ ਹਾਂ, ਉੱਥੇ ਕਿਸਾਨੀ ਹੱਕਾਂ ਦੀ ਵੀ ਗੱਲ ਕਰਦੇ ਹਾਂ, ਕਿਉਂਕਿ ਸਾਰੇ ਹੀ punjab ਨਾਲ, ਪੰਜਾਬੀਅਤ ਨਾਲ ਜੁੜੇ ਮੁੱਦੇ ਹੈ। ਇਸ ਕਰਕੇ ਸਾਂਝੇ ਰੂਪ 'ਚ ਕੋਈ ਨਹੀਂ, ਆਉਣ ਵਾਲੇ ਦਿਨਾਂ 'ਚ ਇਹ ਵੀ ਵਿਚਾਰ ਕੀਤੀ ਜਾਵੇਗੀ, ਕਿਉਂਕਿ ਜਦੋਂ 7 ਜਨਵਰੀ 2023 ਨੂੰ ਮੋਰਚਾ ਲੱਗਿਆ, ਉਸ ਟਾਈਮ ਵੀ ਜਿੰਨੇ punjab 'ਚ ਭਾਵੇਂ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚੇ ਲੱਗੇ ਸੀ, ਸਾਰਿਆਂ ਨੂੰ ਇੱਥੇ ਇਕੱਤਰ ਕੀਤਾ ਗਿਆ ਸੀ। ਉਹਨਾਂ ਦੀ ਸਹਿਮਤੀ, ਉਹਨਾਂ ਦੀ ਸ਼ਾਮਲ ਵਿੱਚ ਹੋਏ ਹੈ। ਸੋ ਇਸ ਕਰਕੇ ਸਾਰਿਆਂ ਦੀ ਸਹਿਮਤੀ ਹੈ ਇਸ ਮੋਰਚੇ ਨਾਲ।
ਹੁਣ ਪਿੰਡ ਪਿੰਡ ਜਾ ਕੇ ਜਿਹੜਾ ਲੋਕਾਂ ਨੂੰ ਸੱਦਾ ਦਿੱਤਾ ਜਾਵੇਗਾ, ਕੋਈ ਐਦਾਂ ਦਾ ਕੋਈ ਉਪਰਾਲਾ ਕੀਤਾ ਜਾਵੇਗਾ ਵੀ ਜਿਹੜਾ ਪਿੰਡਾਂ ਦੇ ਵਿੱਚ ਲੋਕ ਆਉਣ, ਇਕੱਠ ਹੋਵੇ ਮੋਰਚੇ ਦੇ ਵਿੱਚ, ਪਿੰਡ ਪਿੰਡ ਜਾ ਕੇ, ਜ਼ਿਲ੍ਹਿਆਂ ਵਿੱਚ ਜਾ ਕੇ, ਇਹ ਕੋਈ ਉਪਰਾਲਾ ਤੁਹਾਡਾ ਹੈਗਾ, ਇਹ ਕੋਈ ਪਲਾਨ ਹੈਗਾ ਇਹ?
ਬਿਲਕੁਲ ਜੀ, ਕਮੇਟੀਆਂ ਬਣਾ ਕੇ ਡਿਊਟੀਆਂ ਲਾਈਆਂ ਜਾਣਗੀਆਂ, ਉਹ ਪਿੰਡਾਂ 'ਚ ਪ੍ਰਚਾਰ ਕਰਨਗੇ ਕਿ ਸਰਕਾਰਾਂ ਇਹਨਾਂ ਮੁੱਦਿਆਂ 'ਤੇ ਇਨਸਾਫ ਦੇਣ ਲਈ ਤਿਆਰ ਨਹੀਂ। ਸੋ ਆਉਣ ਵਾਲੇ ਦਿਨਾਂ 'ਚ ਇਹ ਪ੍ਰਚਾਰ ਦੀ ਲਹਿਰ ਹੈ ਉਹ ਵੱਡੇ ਪੱਧਰ 'ਤੇ ਸ਼ੁਰੂ ਕਰਨ ਜਾ ਰਹੇ।
ਜਿਵੇਂ ਮੈਂ ਸਾਰੀ ਮੀਟਿੰਗ ਸੁਣੀ ਸੀ, ਡਾਕਟਰ ਦਰਸ਼ਨਪਾਲ ਜੀ ਕਹਿੰਦੇ ਸੀ ਵੀ 2027 ਵੀ ਆ ਗਿਆ, ਹੁਣ ਵੋਟਾਂ ਵੀ ਆ ਰਹੀਆਂ ਨੇ, ਭਗਵੰਤ ਮਾਨ ਤੋਂ ਪ੍ਰੈਸ਼ਰ ਵੀ ਆਪਾਂ ਪਾ ਸਕਦੇ ਹਾਂ punjab ਸਰਕਾਰ ਉੱਤੇ ਤੇ ਕੇਂਦਰ ਸਰਕਾਰ ਉੱਤੇ ਪ੍ਰੈਸ਼ਰ ਵੀ ਬਣ ਸਕਦਾ, ਵੋਟਾਂ ਵੀ ਆ ਰਹੀਆਂ ਨਾ ਤੇ 27 'ਚ ਵੋਟਾਂ ਪੈਣੀਆਂ ਨੇ। ਫਿਰ ਇੱਕ ਪਾਸੇ ਦੂਜੀ ਪਾਰਟੀ ਵੀ ਹੈ ਅਕਾਲੀ ਦਲ ਵਾਰਿਸ punjab ਦੇ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਜਿਹੜੀ ਪਾਰਟੀ ਬਣੀ, ਉਹਨਾਂ ਦੀ ਪਾਰਟੀ ਦੇ ਵਿੱਚ ਵੀ ਇੱਕ ਮਤਾ ਪਾਸ ਕੀਤਾ ਗਿਆ ਬੰਦੀ ਸਿੰਘਾਂ ਦਾ, ਕੀ ਲੱਗਦਾ ਵੀ ਉਹ ਪਾਰਟੀ ਕਿੰਨੀ ਕੁ ਕਾਮਯਾਬ ਹੋਊਗੀ?
ਦੇਖੋ, ਜਿਹਨੇ ਕਿਸੇ ਨੇ punjab ਨਾਲ ਮੁੱਦਿਆਂ ਨਾਲ ਵਾਅਦਾ ਖਿਲਾਫੀ ਕੀਤੀ ਹੈ, ਉਹਦਾ ਹਸ਼ਰ ਹੋਇਆ ਵੀ ਉਹ ਸੱਤਾ ਤੋਂ ਬਾਹਰ ਚਲੇ ਗਏ। ਸੋ ਜਿਹੜੀ ਵੀ ਪਾਰਟੀ ਆਉਣ ਵਾਲੇ ਦਿਨ punjab ਦੇ ਮੁੱਦਿਆਂ ਦੀ ਗੱਲ ਕਰੇਗੀ, ਪੰਜਾਬੀਅਤ ਦੀ ਗੱਲ ਕਰੇਗੀ, ਉਸ ਨੂੰ ਲੋਕਾਂ ਨੇ ਆਪਣੇ ਆਪ, ਭਾਵੇਂ ਉਹ ਕੋਈ ਵੀ ਪਾਰਟੀ ਹੈ, ਉਹ ਅੱਗੇ ਆ ਜਾਣੀ ਹੈ। ਸੋ ਜਿਹੜਾ ਵੀ ਇਹਨਾਂ ਵਾਅਦੇ ਕਰਕੇ ਮੁੱਕਰਦਾ ਰਿਹਾ, ਉਹਨੂੰ ਸੱਤਾ ਤੋਂ ਲਾਂਭੇ ਕੀਤਾ ਸੰਗਤਾਂ ਨੇ। ਆਉਣ ਵਾਲੇ ਦਿਨਾਂ 'ਚ ਵੀ ਇਹੀ ਹੋਏ।
ਸਵਾਲ ਇਹੀ ਹੈ ਜੀ ਮੇਰਾ ਵੀ ਤੁਹਾਨੂੰ ਜੋ ਅੰਮ੍ਰਿਤਪਾਲ ਨੇ ਜੋ ਪਾਰਟੀ ਬਣਾਈ ਹੈ ਉਹਨੂੰ ਸਹੀ ਮੰਨਦੇ ਹੋ ਤੁਸੀਂ?
ਦੇਖੋ, ਉਹਨਾਂ ਦਾ ਆਪਣੇ ਨਿੱਜੀ ਮਸਲਾ। ਅਸੀਂ ਦੇਖੋ ਕੌਮੀ ਇਨਸਾਫ਼ ਮੋਰਚਾ ਲੱਗਿਆ ਜਿਹੜਾ, ਉਹ ਕੌਮੀ ਮੁੱਦਿਆਂ 'ਤੇ ਲੱਗਿਆ। ਅਸੀਂ ਸਾਰੀ ਪਾਰਟੀਆਂ ਦੇ ਸਤਿਕਾਰ ਕਰਦੇ ਹਾਂ ਕਿ ਜਿਹੜਾ ਵੀ ਕੋਈ punjab ਦੀ ਗੱਲ ਕਰਦਾ, ਪਰ ਅਸੀਂ ਇੱਕ ਧਿਰ ਨਹੀਂ ਬਣਨਾ ਚਾਹੁੰਦੇ, ਕਿਉਂਕਿ ਇਸ ਮੁੱਦੇ ਨਾਲ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸੰਗਤਾਂ ਸਹਿਯੋਗ ਕਰ ਰਹੀਆਂ। ਸੋ ਅਸੀਂ ਉਸ 'ਤੇ ਹੀ ਫਿਲਹਾਲ ਸਾਡਾ ਫੋਕਸ ਹੈ ਕਿ ਅਸੀਂ ਉਹਨਾਂ ਮੁੱਦਿਆਂ 'ਤੇ ਹੀ ਗੱਲ ਕਰੀਏ।
ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤੂੰ 16 ਨੂੰ ਮੀਟਿੰਗ ਰੱਖੀ ਜਾਣੀ ਹੈ, ਹੁਣ ਇਕੱਠ ਮਤਲਬ ਕੀ ਫੈਸਲੇ ਲਏ ਜਾਣਗੇ ਉੱਥੇ? ਕੋਈ ਤੁਹਾਡੀ ਡਿਸਕਸ਼ਨ ਹੋਈ ਹੈ ਜਾਂ ਉਸ ਟਾਈਮ ਇਹ ਕੋਈ ਫੈਸਲੇ ਲਏ ਜਾਣਗੇ 16 ਤਰੀਕ ਨੂੰ ਹੀ?
ਦੇਖੋ, 16 ਤਰੀਕ ਨੂੰ ਅਸੀਂ ਸਾਰੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਦੀ ਮੀਟਿੰਗ ਸੱਦੀ ਹੈ। ਉੱਥੇ ਵਿਚਾਰ ਉਹਨਾਂ ਦੇ ਲਏ ਜਾਣਗੇ ਵੀ ਆਪਾਂ ਨੂੰ ਅਗਲਾ ਪ੍ਰੋਗਰਾਮ ਕੀ ਦੇਣਾ ਚਾਹੀਦਾ। ਸੋ ਉਹਨਾਂ ਸਾਰਿਆਂ ਦੀ ਸਲਾਹ ਨਾਲ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਬਣ ਜਾਣੀ ਹੈ, ਇਸ ਕਰਕੇ ਅਸੀਂ ਅਗਲਾ ਪ੍ਰੋਗਰਾਮ ਉੱਥੇ ਤੈਅ ਕਰਨਾ।
ਹੋਰ ਜੀ ਲਾਸਟ ਵਿੱਚ ਕੀ ਕਹਿਣਾ ਚਾਹੋਗੇ ਜੀ ਤੁਸੀਂ?
ਬਸ ਇਹੀ ਕਹਿਣਾ ਚਾਹੁੰਦਾ ਵੀ ਇਹ ਸਰਕਾਰਾਂ ਜਿਹੜੀਆਂ ਇਹ ਵਾਅਦੇ ਕਰਦੀਆਂ, ਮੁੱਕਰਦੀਆਂ, ਸਿੱਖਾਂ ਨੂੰ ਇੱਕ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਇਹਨਾਂ ਸਰਕਾਰਾਂ ਵੱਲੋਂ, ਭਾਵੇਂ ਉਹ ਸੈਂਟਰ ਦੀ ਸਰਕਾਰ ਹੈ, ਭਾਵੇਂ ਉਹ punjab ਦੀ ਸਰਕਾਰ ਹੈ, ਕਿਉਂਕਿ ਉਹ ਜਿਹੜਾ punjab ਦੇ ਮੁੱਦਿਆਂ ਦੀ ਗੱਲ ਕਰਦਾ ਸੀ, ਅੱਜ ਉਹਨਾਂ ਨੂੰ ਵਿਸਾਰ ਚੁੱਕਿਆ ਮੁੱਖ ਮੰਤਰੀ ਭਗਵੰਤ ਮਾਨ। ਸੋ ਇਸ ਕਰਕੇ ਜਿੰਨੀਆਂ ਵੀ ਸਰਕਾਰਾਂ, ਕਿਉਂਕਿ ਜਦ ਕੁਰਸੀ ਆ ਜਾਂਦੀ ਹੈ ਨਾ, ਉਹ ਕੁਰਸੀ ਦੇ ਨਸ਼ੇ 'ਚ punjab ਦਾ ਜਿਹੜੇ ਹੱਕ ਹੈ, punjab ਦੇ ਮੁੱਦੇ ਆ, ਉਹਨਾਂ ਨੂੰ ਭੁੱਲ ਜਾਂਦੇ ਆ। ਸੋ ਇਹ ਵੀ ਸਰਕਾਰ ਭੁੱਲ ਚੁੱਕੀ।
ਕਿਸੇ ਨੁਮਾਇੰਦੇ ਨਾਲ, ਕਿਸੇ ਮੰਤਰੀ ਨਾਲ, ਭਗਵੰਤ ਮਾਨ ਦੇ ਕਿਸੇ ਨਾਲ ਤੁਹਾਡੀ ਕੋਈ ਗੱਲਬਾਤ ਨਹੀਂ ਹੁਣ ਤੱਕ ਜਦੋਂ ਦਾ ਕੌਮੀ ਇਨਸਾਫ਼ ਮੋਰਚਾ ਲੱਗਿਆ ਹੋਇਆ ਹੈ, ਕਿਸੇ ਨਾਲ ਕੋਈ?
ਦੇਖੋ, ਸਮੇਂ-ਸਮੇਂ ਤੇ ਮੰਤਰੀਆਂ ਨਾਲ ਮੀਟਿੰਗਾਂ ਹੁੰਦੀਆਂ ਰਹੀਆਂ, ਭਾਵੇਂ 26 ਜਨਵਰੀ 2023 ਨੂੰ ਹੋਈ ਹੈ punjab ਦੇ ਮੁੱਖ ਦੋ ਮੰਤਰੀਆਂ ਨਾਲ। ਸੋ ਉਹ ਜਿੰਨੇ ਵੀ ਮੰਤਰੀ ਮੀਟਿੰਗ ਕਰਦੇ ਰਹੇ ਹੈ, ਉਹ ਵਾਅਦੇ ਕਰਕੇ ਮੁੱਕਰਦੇ ਰਹੇ ਹੈ, ਪਰੰਤੂ ਭਾਵੇਂ ਕਿਸੇ ਨੇ ਮਹੀਨੇ ਦਾ ਸਮਾਂ ਲਿਆ, ਭਾਵੇਂ ਕਿਸੇ ਨੇ 10 ਦਿਨ ਦਾ ਸਮਾਂ ਲਿਆ, ਇਸ ਕਰਕੇ ਉਹ ਉਸ ਮੁੱਦੇ ਤੋਂ ਮੁੱਕਰਦੇ ਰਹੇ।
ਮਤਲਬ ਲਾਰੇ ਲਾਉਂਦੇ ਰਹੇ ਨੇ, ਮੀਟਿੰਗਾਂ ਹੁੰਦੀਆਂ ਰਹੀਆਂ ਨੇ ਪਰ ਲਾਰੇ ਲਾਉਂਦੇ ਰਹੇ ਨੇ।
ਬਿਲਕੁਲ ਬਿਲਕੁਲ, ਦੇਖੋ ਜੀ, ਉਹੀ ਲਾਰੇ ਲਾਉਂਦੇ ਰਹੇ ਆ, ਜਿਹੜੀਆਂ ਸਰਕਾਰਾਂ ਪਿੱਛੇ ਵੀ ਲਾਰੇ ਲਾਉਂਦੀਆਂ ਰਹੀਆਂ, ਉਹੀ ਇਹਨਾਂ ਦਾ ਹੀ ਉਹ ਹੈ ਲਾਰਾ ਲਾਉਣਾ।
ਬਹੁਤ ਧੰਨਵਾਦ ਜੀ। ਤੇ ਸਾਡੇ ਨਾਲ ਬਾਪੂ ਗੁਰਚਰਨ ਸਿੰਘ ਜੀ ਕਹਿੰਦੇ 16 ਨੂੰ ਜਿਹੜੀ ਮੀਟਿੰਗ ਰੱਖੀ ਜਾਣਾ, ਉਹਦੇ ਵਿੱਚ ਵੱਡੇ ਫੈਸਲੇ ਲਏ ਜਾਣਗੇ ਵੀ ਕੌਮੀ ਇਨਸਾਫ਼ ਮੋਰਚੇ ਦੇ ਵਿੱਚ ਇਹਨੂੰ ਕਿਵੇਂ ਜਿੱਤਿਆ ਜਾਣਾ ਹੈ ਤੇ ਕਿਵੇਂ ਸਰਕਾਰ ਉੱਤੇ ਜਿਹੜਾ ਦਬਾਅ ਪਾਇਆ ਜਾਊਗਾ, ਜਿਹੜਾ ਬੰਦੀ ਸਿੰਘਾਂ ਨੂੰ ਕਿਵੇਂ ਰਿਹਾ ਕਰਵਾਇਆ ਜਾਊਗਾ। ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀਐਮ, ਧੰਨਵਾਦ।